ਮਾਨ ਸਰਕਾਰ ਵੱਲੋਂ ਸੂਬੇ ਅੰਦਰ ਸਰਕਾਰੀ ਸਕੂਲਾਂ ਦੇ ਮਿਆਰ ਨੂੰ ਹੋਰ ਚੁੱਕਣ ਦੇ ਯਤਨ ਕੀਤੇ ਜਾ ਰਹੇ ਨੇ। ਜੇ ਗੱਲ ਕਰੀਏ ਇਹਨਾਂ ਦਿਨਾਂ ਦੀ, ਤਾਂ ਮਲੇਰਕੋਟਲਾ ਜ਼ਿਲ੍ਹੇ ਅੰਦਰ ਵੀ ਵੱਖੋ-ਵੱਖ ਸਰਕਾਰੀ ਸਕੂਲਾਂ ਨੂੰ ਹੋਰ ਬਿਹਤਰ ਬਣਾਉਣ ਦੇ ਯਤਨ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਕਿਲ੍ਹੇ ਵਿਖੇ ਸਰਕਾਰੀ ਸਕੂਲ ਵਿੱਚ ਪਹੁੰਚੇ ਮਲੇਰਕੋਟਲਾ ਦੇ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ, ਜਿਨ੍ਹਾਂ ਵੱਲੋਂ ਸਕੂਲ ਵਿੱਚ ਚੱਲ ਰਹੇ ਨਵੇਂ ਕਾਰਜਾਂ ਦੇ ਉਦਘਾਟਨ ਕੀਤੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਇਆਂ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਿਹਤਰ ਇਹ ਸਰਕਾਰੀ ਸਕੂਲ ਬਣ ਜਾਣਗੇ। ਸਿਰਫ ਇਮਾਰਤਾਂ ਦੇ ਤੌਰ ਤੇ ਨਹੀਂ, ਬਲਕਿ ਟੀਚਰਾਂ ਨੂੰ ਵੀ ਵਿਦੇਸ਼ਾਂ ਤੋਂ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਤਾਂ ਜੋ ਬੱਚਿਆਂ ਦੇ ਭਵਿੱਖ ਨੂੰ ਹੋਰ ਉਜਵਲ ਬਣਾ ਸਕਣ। ਨਾਲ ਦੀ ਨਾਲ ਉਹਨਾਂ ਇਹ ਵੀ ਕਿਹਾ ਕਿ ਪ੍ਰਾਈਵੇਟ ਸਕੂਲਾਂ ਨਾਲੋਂ ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਮਿਆਰ ਉੱਚਾ ਚੁੱਕਿਆ ਗਿਆ ਹੈ, ਜੋ ਕਿ ਬਹੁਤ ਵੱਖਰਾ ਹੋ ਚੁੱਕਿਆ ਹੈ ਤੇ ਲੋਕ ਹੁਣ ਤਰਜੀਹ ਦਿੰਦੇ ਨੇ ਆਪਣੇ ਬੱਚਿਆਂ ਨੂੰ ਇਹਨਾਂ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾ ਕੇ ਪੜ੍ਹਾਉਣ ਦੀ, ਕਿਉਂਕਿ ਸਰਕਾਰ ਵੱਲੋਂ ਹੁਣ ਹਰ ਵਰਗ ਦੇ ਬੱਚਿਆਂ ਨੂੰ ਵਰਦੀਆਂ, ਪੜ੍ਹਾਈ, ਖਾਣਾ ਸਭ ਕੁਝ ਇੱਥੇ ਮੁਫਤ ਦਿੱਤਾ ਜਾ ਰਿਹਾ ਹੈ। ਉਧਰ ਇਸ ਮੌਕੇ ਗੱਲਬਾਤ ਕਰਦਿਆਂ ਵਿਦਿਆਰਥੀਆਂ ਨੇ ਅਤੇ ਉਹਨਾਂ ਦੇ ਮਾਤਾ-ਪਿਤਾ ਨੇ ਵੀ ਦੱਸਿਆ ਕਿ ਸਕੂਲ ਅੰਦਰ ਉਹਨਾਂ ਨੂੰ ਜਿੱਥੇ ਪੜ੍ਹਾਈ ਬਹੁਤ ਵਧੀਆ ਤਰੀਕੇ ਨਾਲ ਕਰਾਈ ਜਾਂਦੀ ਹੈ, ਉੱਥੇ ਹੀ ਟੀਚਰਾਂ ਦਾ ਰਵੱਈਆ ਵੀ ਉਹਨਾਂ ਪ੍ਰਤੀ ਬਹੁਤ ਜ਼ਿਆਦਾ ਵਧੀਆ ਹੈ ਅਤੇ ਜ਼ਿੰਦਗੀ 'ਚ ਸਫਲ ਹੋਣ ਦੇ ਤਰੀਕੇ ਟੀਚਰਾਂ ਵੱਲੋਂ ਦੱਸੇ ਜਾਂਦੇ ਨੇ। ਤੇ ਨਾਲ ਹੀ ਉਹਨਾਂ ਕਿਹਾ ਕਿ ਸਕੂਲ ਦੇ ਵਿੱਚ ਸਾਰੀਆਂ ਤਰ੍ਹਾਂ ਦੀਆਂ ਸੁਵਿਧਾਵਾਂ ਮੌਜੂਦ ਨੇ ਅਤੇ ਵਿਧਾਇਕ ਵੱਲੋਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਨੂੰ ਹੋਰ ਸਿਖਰਾਂ ਤੇ ਲੈ ਕੇ ਜਾਣ ਦਾ ਟੀਚਾ ਮਾਨ ਸਰਕਾਰ ਵੱਲੋਂ ਉਲੀਕਿਆ ਗਿਆ ਹੈ।
ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਰਕਾਰੀ ਮਿਡਲ ਸਕੂਲ ਕਿਲ੍ਹਾ ਰਹਿਮਤਗੜ੍ਹ ਮਲੇਰਕੋਟਲਾ ਵਿਖੇ ਮੈਂ ਪਹੁੰਚਿਆ ਹਾਂ ਔਰ ਇੱਥੇ ਇਸ ਸਕੂਲ ਨੂੰ 20 ਲੱਖ ਰੁਪਏ ਦੀ ਪੰਜਾਬ ਸਰਕਾਰ ਵੱਲੋਂ ਗ੍ਰਾਂਟ ਦਿੱਤੀ ਗਈ ਸੀ, ਜਿਹਦੇ ਨਾਲ ਦੋ ਕਮਰੇ ਇੱਥੇ ਨਵੇਂ ਬਣਾਏ ਗਏ ਨੇ ਔਰ ਵਾਸ਼ਰੂਮਾਂ ਦੀ ਦਿੱਕਤ ਸੀ, ਵਾਸ਼ਰੂਮ ਨਵੇਂ ਬਣਾ ਕੇ ਦਿੱਤੇ ਗਏ ਨੇ ਔਰ ਦੋ ਕਮਰੇ ਜਿਹੜੇ ਨੇ ਉਹਨਾਂ ਨੂੰ ਰੈਨੋਵੇਸ਼ਨ ਦੀ ਲੋੜ ਸੀ, ਉਹ ਰੈਨੋਵੇਟ ਕੀਤੇ ਗਏ ਹਨ। ਸਕੂਲਾਂ ਦੇ ਵਿੱਚ ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਉਹਨਾਂ ਦੇ ਪੰਜਾਬ ਦੇ ਵਿੱਚ ਜਿੱਥੇ ਚਾਰ ਦੀਵਾਰੀ ਦੀ ਲੋੜ ਸੀ ਸਕੂਲਾਂ ਨੂੰ, ਚਾਰ ਦੀਵਾਰੀ ਕੀਤੀ ਗਈ ਹੈ ਔਰ ਜਿੱਥੇ ਫਰਨੀਚਰ ਦੀ ਲੋੜ ਸੀ, ਉਹ ਸਾਰੇ ਸਕੂਲਾਂ ਨੂੰ ਫਰਨੀਚਰ ਪ੍ਰੋਵਾਈਡ ਕੀਤਾ ਗਿਆ ਹੈ। ਔਰ ਇਸੇ ਤਰ੍ਹਾਂ ਕਮਰਿਆਂ ਦੀ ਘਾਟ ਸਾਰੀ ਉਹ ਪੂਰੀ ਕੀਤੀ ਗਈ ਹੈ ਔਰ ਪੀਣ ਵਾਲੇ ਪਾਣੀ ਦਾ ਵਧੀਆ ਪ੍ਰਬੰਧ ਕਰਕੇ ਦਿੱਤਾ ਗਿਆ ਹੈ। ਤੇ ਇਸੇ ਤਰ੍ਹਾਂ ਜਿੱਥੇ ਲਾਇਬ੍ਰੇਰੀ ਦੀ ਲੋੜ ਸੀ, ਸਾਇੰਸ ਲੈਬੋਰੇਟਰੀ ਦੀ ਲੋੜ ਸੀ, ਉਹ ਸਾਰੀ ਮਤਲਬ ਹੈ ਵੀ ਪੂਰੀ ਕੀਤੀ ਗਈ ਹੈ। ਇਨਫਰਾਸਟ੍ਰਕਚਰ ਵਧੀਆ ਬਣਾਇਆ ਹੈ ਔਰ ਇਸ ਦੇ ਨਾਲ ਨਾਲ ਪਿਛਲੇ 3 ਸਾਲਾਂ ਦੇ ਦੌਰਾਨ ਐਜੂਕੇਸ਼ਨ ਦਾ ਜਿਹੜਾ ਸਟੈਂਡਰਡ ਹੈ, ਉਹ ਅਸੀਂ ਮੇਨਟੇਨ ਕੀਤਾ, ਉੱਚਾ ਚੁੱਕਿਆ ਹੈ। ਔਰ ਹੁਣ ਸਰਕਾਰੀ ਸਕੂਲਾਂ ਦੇ ਜਿਹੜੇ ਨਤੀਜੇ ਨੇ, ਉਹ ਪਹਿਲਾਂ ਨਾਲੋਂ ਕਿਤੇ ਸ਼ਾਨਦਾਰ ਆਉਂਦੇ ਨੇ। ਔਰ ਲੋਕਾਂ ਨੂੰ ਪਿਛਲੀਆਂ ਸਰਕਾਰਾਂ ਵੱਲੋਂ ਮਤਲਬ ਸਕੂਲਾਂ ਨੂੰ ਨਜ਼ਰਅੰਦਾਜ਼ ਕੀਤੇ ਜਾਣ ਕਰਕੇ ਜੋ ਆਪਣੇ ਬੱਚੇ ਹਟਾ ਕੇ ਪ੍ਰਾਈਵੇਟ ਅਦਾਰਿਆਂ ਵਿੱਚ ਲਾਉਣੇ ਪੈ ਰਹੇ ਸੀ, ਹੁਣ ਫੇਰ ਲੋਕਾਂ ਦਾ ਰੁਝਾਨ ਸਰਕਾਰੀ ਸਕੂਲਾਂ ਵੱਲ ਹੋ ਰਿਹਾ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਬੜਾ ਵੈਲ ਕੁਆਲੀਫਾਈਡ ਸਟਾਫ ਹੁੰਦਾ ਹੈ, ਐਕਸਪੀਰੀਅੰਸਡ ਸਟਾਫ ਹੁੰਦਾ ਹੈ ਔਰ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਪ੍ਰੋਵਾਈਡ ਹੁੰਦੀਆਂ ਨੇ। ਅਸੀਂ ਇੱਥੇ ਮਿਡ ਡੇ ਮੀਲ ਵੀ ਦਿੰਦੇ ਹਾਂ, ਬੈਲੈਂਸਡ ਡਾਈਟ ਦਿੰਦੇ ਹਾਂ, ਜਿਹਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਵੱਲੋਂ ਫਲ ਵੀ ਸ਼ਾਮਿਲ ਕੀਤੇ ਗਏ ਨੇ ਔਰ ਸਵੀਟ ਡਿਸ਼ ਵੀ ਸ਼ਾਮਿਲ ਕੀਤੀ ਗਈ ਹੈ, ਤਾਂ ਕਿ ਸਾਡੇ ਬੱਚਿਆਂ ਨੂੰ ਬੈਲੈਂਸਡ ਡਾਈਟ ਮਿਲ ਸਕੇ, ਸੰਤੁਲਿਤ ਭੋਜਨ ਮਿਲ ਸਕੇ ਔਰ ਜਿਹਦੇ ਨਾਲ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਵਧੀਆ ਮਿਲ ਸਕੇ। ਪਹਿਲੀਆਂ ਸਰਕਾਰਾਂ ਵੱਲੋਂ ਐਸਸੀ ਸਟੂਡੈਂਟਸ ਨੂੰ ਵਰਦੀਆਂ ਦਿੱਤੀਆਂ ਜਾਂਦੀਆਂ ਸੀ, ਪਰ ਮਾਨ ਸਾਹਿਬ ਦੀ, ਸਾਡੀ ਪੰਜਾਬ ਸਰਕਾਰ ਵੱਲੋਂ ਹੁਣ 8ਵੀਂ ਕਲਾਸ ਤੱਕ ਸਾਰੇ ਬੱਚਿਆਂ ਨੂੰ ਮੁਫਤ ਵਰਦੀਆਂ ਦਿੱਤੀਆਂ ਜਾਂਦੀਆਂ ਹਨ ਔਰ ਫੀਸ ਦਾ ਵੀ ਖਰਚਾ ਨਹੀਂ, ਖਾਣਾ ਵੀ ਦਿੰਦੇ ਹਾਂ, ਵਰਦੀਆਂ ਵੀ ਦਿੰਦੇ ਹਾਂ ਤੇ ਕਿਤਾਬਾਂ ਵੀ ਬਰ ਵਕਤ ਮੌਕੇ ਤੇ ਪ੍ਰੋਵਾਈਡ ਕਰਦੇ ਹਾਂ, ਤਾਂ ਕਿ ਸਾਡੀ ਜਿਹੜੀ ਜਨਰੇਸ਼ਨ ਹੈ ਉਹ ਮਤਲਬ ਵੀ ਵਧੀਆ ਐਜੂਕੇਸ਼ਨ ਪ੍ਰਾਪਤ ਕਰ ਸਕੇ। ਔਰ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਬੱਚੇ ਅੱਛੀਆਂ ਅੱਛੀਆਂ ਨੌਕਰੀਆਂ ਪ੍ਰਾਪਤ ਕਰ ਰਹੇ ਨੇ, ਕਿਉਂਕਿ ਸਰਕਾਰ ਨੇ ਜੋ ਨੈਗਲੀਜੈਂਸੀ ਸੀ ਪਿਛਲੀਆਂ ਸਰਕਾਰਾਂ ਦੀ, ਉਸ ਨੂੰ ਖਤਮ ਕੀਤਾ ਹੈ ਔਰ ਨਵੇਂ ਸਿਰੇ ਤੋਂ ਇਹਨਾਂ ਸਰਕਾਰੀ ਸਕੂਲਾਂ ਵੱਲ ਧਿਆਨ ਦੇ ਕੇ ਇਹਨਾਂ ਦਾ ਇਨਫਰਾਸਟ੍ਰਕਚਰ ਵੀ ਵਧੀਆ ਕੀਤਾ ਜਾ ਰਿਹਾ ਔਰ ਐਜੂਕੇਸ਼ਨ ਦਾ ਮਿਆਰ ਵੀ ਉੱਚਾ ਚੁੱਕਿਆ ਜਾ ਰਿਹਾ ਹੈ।
ਜੀ, ਮੇਰਾ ਨਾਮ ਸ਼ਹਿਜ਼ਾਦ ਇਸ਼ਾਕ ਹੈ ਤੇ ਮੈਂ ਗਵਰਨਮੈਂਟ ਮਿਡਲ ਸਮਾਰਟ ਸਕੂਲ ਕਿਲ੍ਹਾ ਰਹਿਮਤਗੜ੍ਹ 8ਵੀਂ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰੇ ਸਕੂਲ ਦੇ ਅਧਿਆਪਕਾਂ ਨੇ ਮੇਰਾ ਸਾਥ ਦਿੱਤਾ ਤੇ ਮੇਰਾ ਐਨਐਮਐਮਐਸ ਦੇ ਪੇਪਰ ਤੋਂ ਵਧੀਆ ਨੰਬਰ ਲੈ ਕੇ ਤੇ ਪਾਸ ਹੋਇਆ। ਤੇ ਜੇ ਆਪਾਂ ਗੱਲ ਕਰੀਏ ਪ੍ਰਾਈਵੇਟ ਸਕੂਲਾਂ, ਤਾਂ ਪ੍ਰਾਈਵੇਟ ਸਕੂਲਾਂ ਵਿੱਚ ਇੰਨਾ ਸਹਿਯੋਗ ਨਹੀਂ ਦਿੱਤਾ ਜਾਂਦਾ ਅਤੇ ਸਾਡੇ ਸਕੂਲ 'ਚ ਤੁਸੀਂ ਦੇਖ ਸਕਦੇ ਹੋ ਕਿ ਸਟਰਕਚਰ ਬਹੁਤ ਵਧੀਆ ਤੇ ਸਾਡੇ ਟੀਚਰ ਅਧਿਆਪਕ ਜੋ ਵੈਲ ਐਜੂਕੇਟਡ ਨੇ ਐਂਡ ਹੋਰ ਵੀ ਬਥੇਰਾ ਕੁਛ ਜਿਹੜਾ ਹੈ ਨਹੀਂ ਇੰਨਾ ਦੱਸਿਆ ਜਾ ਸਕਦਾ। ਜੇ ਖਾਣੇ ਦੀ ਜੇ ਗੱਲ ਕਰੀਏ ਤਾਂ ਖਾਣਾ ਵੀ ਬਹੁਤ ਵਧੀਆ ਮਿਲਦਾ ਹੈ ਤੇ ਬਸ ਜੀ। ਹਾਂਜੀ।
ਮੇਰਾ ਨਾਮ ਮੁਹੰਮਦ ਇਸਹਾਕ ਅਬਦਾਲੀ ਤੇ ਇਹ ਮੇਰਾ ਬੇਟਾ ਜੀ, NMM ਦੀ ਪ੍ਰੀਖਿਆ ਨੇ ਪਹਿਲੇ ਦਰਜੇ 'ਤੇ ਫਸਟ ਆਇਆ, ਪਾਸ ਹੋਈ ਆ। ਤੇ ਜਿੱਥੋਂ ਤੱਕ ਕਿ ਪੰਜਾਬ ਸਿੱਖਿਆ ਕ੍ਰਾਂਤੀ ਦਾ ਬਦਲਦਾ ਪੰਜਾਬ ਭਗਵੰਤ ਮਾਨ ਜੀ ਸਾਹਿਬ ਵੱਲੋਂ ਚਲਾਇਆ ਜਾ ਰਿਹਾ ਤੇ ਬਹੁਤ ਵਧੀਆ ਉਪਰਾਲਾ ਆ, ਐਜੂਕੇਸ਼ਨ ਦਾ ਬਹੁਤ ਧਿਆਨ ਦਿੱਤਾ ਜਾ ਰਿਹਾ। ਤੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਤੇ ਕਿ ਪ੍ਰਾਈਵੇਟ ਸਕੂਲਾਂ ਦੇ ਬਦਲੇ ਹੁਣ ਉਹ ਚੀਜ਼ ਸਰਕਾਰੀ ਸਕੂਲਾਂ 'ਚ ਨਹੀਂ ਰਹੀ ਕਿ ਜੋ ਲੋਕ ਪਹਿਲਾਂ ਸੋਚਦੇ ਹੁੰਦੇ ਸੀਗੇ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ, ਪ੍ਰਾਈਵੇਟ 'ਚ ਜ਼ਿਆਦਾ ਹੁੰਦੀ ਆ। ਬਟ ਅੱਜ ਦੀ ਮੁੱਖ ਸੋਸ਼ਲ ਮੀਡੀਆ 'ਤੇ ਵੀ ਦੇਖਦੇ ਰਹਿੰਦੇ ਆ ਕਿ ਲੁੱਟ ਬਹੁਤ ਹੋ ਰਹੀ ਆ ਪ੍ਰਾਈਵੇਟ ਸਕੂਲਾਂ 'ਚ। ਕਿਤਾਬਾਂ ਪੱਖੋਂ ਲੈ ਲਓ, ਫੀਸਾਂ ਪੱਖੋਂ, ਐਡਮਿਸ਼ਨਾਂ ਪੱਖੋਂ, ਜੋ ਮਰਜ਼ੀ ਲੈ ਲਓ। ਬਟ ਜੋ ਸਰਕਾਰੀ ਸਕੂਲ ਦੀਆਂ ਹੁਣ ਗੱਲਾਂ ਨੇ, ਮੇਰੇ ਤਿੰਨ ਬੱਚੇ ਨੇ ਜੀ, ਇੱਕ ਬੇਟੀ, ਦੋ ਬੇਟੇ, ਤੇ ਤਿੰਨੇ ਸਰਕਾਰੀ 'ਚ ਪੜ੍ਹ ਰਹੇ ਨੇ। ਤੇ ਬੇਟੀ ਆ ਜੀ ਮੇਰੀ ਇੱਕ, ਇਹ ਪਲੱਸ 1 ਚੋਂ ਸਰਕਾਰੀ ਕੰਨਿਆ ਸਕੂਲ ਚੋਂ ਫਸਟ ਆਈ ਆ, ਤੇ ਇੱਕ ਬੇਟਾ ਤੇ ਛੋਟਾ ਪੰਜਵੀਂ ਚੋਂ ਫਸਟ ਆਇਆ ਜੀ ਉਹ। ਤੇ ਬਹੁਤ ਵਧੀਆ ਸਿਸਟਮ ਆ ਜੀ ਸਰਕਾਰੀ ਸਕੂਲਾਂ ਦਾ। ਧੰਨਵਾਦ।